ਪਰਾਂ ਨੂੰ ਕਰ। ਸਭ ਤੋਂ ਪਹਿਲਾਂ ਕੀ ਵਿਜ਼ਨ ਹੈਗਾ Amritser ਆਉਣ ਦਾ?
ਸਭ ਤੋਂ ਪਹਿਲਾਂ ਜੀ ਮੈਂ
ਹਾਂਜੀ।
ਸਭ ਤੋਂ ਪਹਿਲਾਂ ਮੈਂ ਜੀ ਜਦ ਵੀ ਕਦੀ ਮੇਰੀ ਇੰਟਰਵਿਊ ਹੋਊਗੀ, ਮੈਂ ਰੱਬ ਦਾ ਨਾਮ ਲੈਣਾ, ਕਿਉਂਕਿ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ, ਮੈਂ ਸਿੱਧਾ ਸਾਦਾ ਬੰਦਾ ਵਾਂ। ਮੇਰੇ ਦਿਮਾਗ 'ਚ ਕੋਈ ਚੋਰ, ਕੋਈ ਸ਼ੈਤਾਨੀ ਇਦਾਂ ਦੀ ਨਹੀਂ ਹੈਗੀ। ਪਹਿਲਾਂ ਮੈਂ ਰੱਬ ਦਾ ਨਾਮ ਲਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਧੰਨ ਧੰਨ ਸ਼੍ਰੀ ਗੁਰੂ ਸਤਿਗੁਰੂ ਮਹਾਰਾਜ ਔਰ ਹਲਾਲੂਇਆ ਗੌਸ ਪਾਕ ਖੁਸ਼ੀਆਂ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਔਰ ਜੈਕਾਰਾ ਜੈਕਾਰਾ ਸਤਿਗੁਰੂ ਰਵੀ ਮਹਾਰਾਜ, ਜੈਕਾਰਾ ਮਹਾਰਾਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ, ਸਾਡੇ ਗੁਰੂ ਜੀ ਦਾ।
ਹਾਂਜੀ ਨੀਟੂ ਜੀ, ਹੁਣ ਇਸ ਵਾਰ ਇਲੈਕਸ਼ਨ ਲੜ ਰਹੇ ਹੋ ਤੁਸੀਂ, ਕੀ ਹੈ?
ਔਰ ਆਪਾਂ ਗੱਲ ਕਰੀਏ, ਦੇਖੋ ਜੀ, ਇਹ ਇਲੈਕਸ਼ਨ ਵਾਰਾਣਸੀ ਤੋਂ, Amritser ਤੋਂ, ਜਲੰਧਰ ਤੋਂ ਤੇ ਲੁਧਿਆਣਾ ਤੋਂ ਇਹ ਸੀਟਾਂ ਸਾਡੀਆਂ ਪੱਕੀਆਂ ਹੋ ਚੁੱਕੀਆਂ ਨੇ ਤੇ ਬਹੁਤ ਵੱਡੇ ਐਲਾਨ ਦੇ ਨਾਲ ਆਪਾਂ ਜਿੱਤ ਕੇ ਦਿਖਾਵਾਂਗੇ। ਔਰ ਜਿਹੜੇ ਜਿਹੜੇ ਬੰਦੇ ਖੜੇ ਆ ਸਾਡੇ ਸਾਹਮਣੇ, ਸਾਨੂੰ ਮਾਤਾ ਚਿੰਤਪੁਰਨੀ ਦਾ ਆਸ਼ੀਰਵਾਦ ਆ ਜੀ, ਉਹ ਸਾਡੇ ਸਾਹਮਣੇ ਬੁਰੇ ਤਰੀਕੇ ਨਾਲ ਹਾਰਨਗੇ। ਔਰ ਇਹ ਵੱਡਾ ਐਲਾਨ ਆ, ਕਿਉਂਕਿ ਅੱਜ ਮੈਂ Amritser ਦੇ ਵਿੱਚ ਪਹਿਲੀ ਵਾਰ ਉਦੋਂ ਆਇਆ ਸੀ ਜਦੋਂ ਆਟੋ ਵਾਲਿਆਂ ਦਾ ਪੰਗਾ ਪਿਆ ਸੀਗਾ, ਠੀਕ ਆ। ਆਹ ਦੂਜੀ ਵਾਰੀ ਆ ਜੀ। ਪਰ ਕਿਸੇ ਟਾਈਮ ਤੇ ਜੇ ਸਾਡੇ ਐਸਸੀ ਸਮਾਜ ਭਾਈਚਾਰੇ ਨੂੰ ਕੋਈ ਬੰਦਾ ਵੱਡਾ ਲੀਡਰ ਗਾਲਾਂ ਕੱਢਦਾ, Amritser ਦੇ ਵਿੱਚ ਹੀ ਆ ਬੰਦਾ, ਮੈਂ ਨਾਮ ਨਹੀਂ ਲਊਂਗਾ ਵਾ, ਹੁਣ ਤੁਸੀਂ ਆਪ ਹੀ ਸਮਝ ਲਓਗੇ। ਉਹ ਗਾਲਾਂ ਕੱਢ ਕੇ ਤੇ ਐਮਪੀ ਦੀ ਸੀਟ ਲੜਨਾ ਚਾਹੁੰਦਾ ਸਾਡੇ ਸਾਹਮਣੇ, ਜਿੱਥੋਂ ਮੈਨੂੰ ਖੁੰਦਕ ਆਈ ਆ, ਜਿੱਥੋਂ ਮੈਨੂੰ ਐਸਸੀ ਸਮਾਜ ਭਾਈਚਾਰੇ ਨੂੰ ਗਾਲਾਂ ਕੱਢ ਕੇ ਹੈ, ਤੂੰ ਸ਼ਰੇਆਮ ਗਾਲਾਂ ਕੱਢ ਕੇ ਤੂੰ, ਮੈਂ ਮੈਂ ਦੱਸ ਨਾਮ ਨਹੀਂ ਦੱਸਦਾ ਜੀ, ਨਹੀਂ ਕਲੀਅਰ ਲੋਕਾਂ ਨੂੰ।
ਕਿਹਦੇ ਵੱਲੋਂ ਗਾਲਾਂ ਕੱਢੀਆਂ ਗਈਆਂ ਜੀ? ਨਹੀਂ, ਥੋੜਾ ਦੱਸੋ ਨਾ, ਲੋਕਾਂ ਨੂੰ ਪਤਾ ਲੱਗੇ, ਤਾਂ ਹੀ ਲੋਕੀ ਵੋਟ ਪਾਉਣਗੇ ਤੁਹਾਨੂੰ,
ਦੇਖੋ, ਮੈਨੂੰ
ਕਰਨ ਦਾ ਦੇਵੋ।
ਲੋਕ ਹੀ ਤੁਹਾਨੂੰ ਵੋਟ ਪਾਉਣਗੇ।
ਮੈਨੂੰ ਦੁੱਖ ਸੀਗਾ ਕਿ ਮੇਰੇ ਐਸੀ ਐਸਸੀ ਭਾਈਚਾਰੇ ਨੂੰ ਗਾਲਾਂ ਕੱਢੀਆਂ ਗਈਆਂ, ਤਾਂ ਅੱਜ ਮੈਂ Amritser ਦੇ ਵਿੱਚ ਪਹੁੰਚਿਆ ਤੇ ਮੈਂ ਖੁੱਲ੍ਹ ਕੇ ਵਿਰੋਧ ਉਸ ਬੰਦੇ ਦਾ ਕਰੂੰਗਾ ਇਲੈਕਸ਼ਨ ਦੇ ਵਿੱਚ। ਉਹਦੀਆਂ ਮੈਂ ਪੂਛਾਂ, ਛੱਲੀਆਂ, ਦਾਣੇ, ਗੁੱਡੀਆਂ, ਕੀ ਕੁਛ ਮੈਂ ਕੱਟਦਾ ਵਾਂ, ਇਹ ਹੁਣ ਤੁਹਾਨੂੰ Amritser 'ਚ ਹੀ ਪਤਾ ਲੱਗੇਗਾ, ਕਿਉਂਕਿ ਮੈਂ ਵਾਰਾਣਸੀ ਮੋਦੀ ਦੇ ਸਾਹਮਣੇ ਜੀ,
ਅੱਛਾ, ਹੁਣ ਤੁਸੀਂ ਕਿੱਥੋਂ ਇਲੈਕਸ਼ਨ ਖੜੇ ਹੋ ਰਹੇ ਹੋ?
ਅੱਛਾ,
ਮੋਦੀ ਸਾਹਿਬ ਦੇ ਸਾਹਮਣੇ। ਉਹ ਦੇਖੋ, ਜੇ ਉਹ ਰਾਜਾ ਵਾ ਨਾ, ਉਹ ਰਾਜਾ ਕਾਹਦਾ ਵਾ ਜਦੋਂ ਸਾਹਮਣੇ ਕੋਈ ਪ੍ਰਜਾ ਨਾ ਖੜੀ ਹੋਈ? ਇਹ ਤੇ ਮਨ ਮਰਜ਼ੀ ਦਾ ਮਾਲਕ ਹੋ ਗਿਆ ਨਾ। ਉਹ ਲੋਕੀ ਕਹਿੰਦੇ ਫਾਰਮ ਲੈਂਦੇ ਸੱਤ, ਇੱਥੇ ਇੱਥੇ ਬੰਦੇ ਉਹਦੇ ਸਾਹਮਣੇ ਫਾਰਮ ਵਾਪਸ ਲਈ ਜਾਂਦੇ ਪਏ ਆ ਤੇ ਤੂੰ ਸਾਹਮਣੇ ਖੜਾ ਜਾ। ਉਹ ਰੱਬ ਨਹੀਂ ਹੈਗਾ। ਸਾਨੂੰ ਹੱਕ ਵਾ, ਸਾਡਾ ਪ੍ਰੋਪਗੈਂਡਾ ਸਾਡੇ ਸਾਨੂੰ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਹੱਕ ਦਿੱਤਾ, ਇੱਕ ਰਿਕਸ਼ੇ ਚਲਾਉਣ ਵਾਲਾ ਵੀ ਇਲੈਕਸ਼ਨ ਲੜ ਸਕਦਾ ਵਾ। ਔਰ ਜਿਹੜਾ ਬੰਦਾ ਸਾਡੇ ਐਸਸੀ ਸਮਾਜ ਨੂੰ ਗਾਲਾਂ ਕੱਢਦਾ, ਅੱਜ ਉਹਦਾ ਖੁੱਲ੍ਹ ਕੇ ਵਿਰੋਧ ਕਰੂੰਗਾ ਮੈਂ ਡਟ ਕੇ।
ਨੀਟੂ ਨੀਟੂ ਜੀ Amritser ਪਹੁੰਚੇ, Amritser ਕੀ ਵਿਜ਼ਨ ਹੈਗਾ ਆਉਂਦਾ
ਹਾਂਜੀ, Amritser
Amritser ਤੋਂ?
Amritser ਤੋਂ?
ਤੋਂ ਮੇਰੀ ਵਾਈਫ ਖੜੀ ਹੋਏਗੀ, ਵਾਰਾਣਸੀ ਤੋਂ ਮੈਂ ਖੜਾ ਹੋ ਰਿਹਾ, ਜਲੰਧਰ ਤੋਂ ਮੈਂ ਖੜਾ ਹੋ ਰਿਹਾ ਤੇ ਲੁਧਿਆਣੇ ਤੋਂ ਭਾਬੀ ਚੁੰਮਿਆਂ ਵਾਲੀ।
ਅੱਛਾ ਅੱਛਾ, ਇਹ ਸਾਰਾ ਵੇ ਗਰੁੱਪ ਇਕੱਠਾ ਹੋ ਰਿਹਾ
ਭਾਜੀ ਫਿਰ ਕੀ ਹੈ, ਆਪਣੀ ਟੀਮ ਹੈ, ਸਾਡੇ ਬੰਦੇ ਆ। ਔਰ ਜਿੱਥੇ ਹੰਸਰਾਜ ਹੰਸੀ ਖੜੇ ਹੋ ਰਿਹਾ ਭਾਜੀ ਤੇ ਅਨਮੋਲ ਭਾਜੀ ਖੜੇ ਹੋ ਰਿਹਾ, ਉੱਥੇ ਮੇਰਾ ਪੱਪੂ ਚਾਹ ਵਾਲਾ ਖੜਾ ਹੋ ਰਿਹਾ ਕਿ ਜਿਹੜੀ ਚਾਹ ਦੀ ਦੁਕਾਨ ਆ, ਰੇਹੜੀ ਲੱਗਦੀ ਆ।
ਜਿੱਥੇ ਇੱਥੇ ਹੀਰਾ ਪਨੀਰ ਵਾਲਾ ਵੀ ਖੜ ਗਿਆ ਤੁਹਾਡੇ ਸਾਹਮਣੇ ਜੀ, ਦਾਵਾ ਵਾ।
ਹਾਂਜੀ, ਉਹ ਵੀ ਹਾਰ ਜਾਏਗਾ, ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ, ਇਹ ਗਰੰਟੀ ਆ। ਜਾਓ, ਜੇ ਸਾਡੇ ਸਾਹਮਣੇ ਕੋਈ ਟਿਕ ਗਿਆ, ਅੱਵਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ ਜਿਤਨਾ ਅਸੀਂ ਆ। ਮੈਂ ਕਹਿੰਦਾ ਵੀ ਜਦ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਸਕਦੇ ਆ ਤੇ ਵੋਟਰ ਸਪੋਰਟਰ ਵੋਟਾਂ ਕਿਉਂ ਨਹੀਂ ਬਦਲ ਸਕਦੇ?
ਪਰ ਨੀਟੂ ਜੀ, ਪਿਛਲੀ ਵਾਰੀ
ਦੇਖੋ, ਮੁੱਦੇ ਮੈਂ ਨਹੀਂ ਦੱਸਣੇ ਜੀ।
ਉਹ ਲੈ, ਲੋਕਾਂ ਨੂੰ ਮੁੱਦੇ ਨਹੀਂ ਦੱਸੋਗੇ ਤਾਂ ਕਿੱਦਾਂ ਵੋਟ ਪਾਉਣਗੇ ਲੋਕਾਂ ਹੀ?
ਮੈਂ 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 ਪਹਿਲਾਂ ਪਹਿਲਾਂ ਰੁਕੋ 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 ਸਹੀ, ਰੁਕੋ ਸਹੀ, ਔਰ ਖੜ ਤੇ ਜਾਓ, ਖੜ ਤੇ ਜਾਓ।
ਲੋਕ ਪਿਆਰ ਕਿੱਦਾਂ ਦੇਣਗੇ?
ਮੈਂ ਸ਼ਹਿਰ ਘੁੰਮੂੰਗਾ, ਇੱਥੇ ਦੇ ਨਸ਼ੇ ਦੇ ਮੁੱਦੇ, ਕਾਰੋਬਾਰ ਦੇ ਮੁੱਦੇ ਜੋ ਵੀ ਆ ਉਹ ਤਾਂ ਮੈਨੂੰ ਪਤਾ ਹੀ ਆ। ਬਾਕੀ ਮੁੱਦੇ ਡੰਪ ਦੇ, ਜਦੋਂ ਇੱਥੋਂ ਡੰਪ ਕਿੱਥੇ ਆ, ਕੂੜੇ ਦਾ ਡੰਪ ਕਿੱਥੇ ਆ, ਕੀ ਪ੍ਰੋਬਲਮ ਆ ਰਹੀਆਂ, ਕੀ ਇੱਥੇ ਜਿੱਥੇ ਆਪਾਂ ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲਦੇ ਆ ਉੱਥੇ ਚਾਹ ਵਾਲੇ ਇੱਕ ਸੌ ਵੀਹ ਰੁਪਏ ਦਾ ਕੱਪ ਚਾਹ ਲਾ ਦਿੰਦੇ ਬਈਆਂ ਨੂੰ।
ਆਓ ਮੈਂ ਦੱਸ।
ਯਾਰ ਕਮਾਲ ਆ ਯਾਰ, ਇਹ ਸਾਡਾ ਦੇਸ਼ ਹੈ ਕਿ ਕੀ ਹੈ?
ਨਹੀਂ, ਪੰਜਾਬੀਆਂ ਸੇ ਭਈਆਂ ਤੇ ਖੜਨਾ ਤੁਸੀਂ?
ਨਹੀਂ, ਮੈਂ ਗੱਲ ਕਰ ਰਿਹਾ ਭਾਈ ਰੇਲਵੇ 'ਚ, ਹੁਣ ਮੈਂ ਮੂੰਹ ਤੇ ਰੁਮਾਲ ਬੰਨਿਆ, ਮੈਂ ਚਾਹ ਦਾ ਕੱਪ ਫੜਿਆ, ਕਹਿੰਦਾ ਇੱਕ ਸੌ ਵੀਹ ਰੁਪਏ ਦਾ। ਮੈਂ ਕਿਹਾ ਵਾਹ ਓ ਰੱਬਾ।
ਨਹੀਂ, ਰੰਗ ਵੇਖਣ ਕਹਿਤਾ।
ਮੈਂ ਕਿਹਾ ਯਾਰ ਮੈਂ ਰੁਮਾਲ ਬੰਨਿਆ, ਮੈਨੂੰ ਅੱਗੇ ਵੀ ਇੱਕ ਆਟੋ ਵਾਲੇ ਨੇ ਲੁੱਟਿਆ ਸੀਗਾ, ਹੁਣ ਤੂੰ ਲੁੱਟਣ ਲੱਗ ਪਿਆ। ਮੈਂ ਕਿਹਾ ਵੀ ਇੱਥੇ ਭਾਜੀ ਪੈਸੇ ਤੇ ਮੈਂ ਲੈਂਦਾ ਨਹੀਂ, ਮੈਂ ਹਾਰ ਕਰਾ ਲੂੰਗਾ, ਪਰ ਮੈਂ ਇਦਾਂ ਦਾ ਆਪਣਾ ਮਾਨ ਨਹੀਂ ਵੇਚੂੰਗਾ, ਕਿਉਂਕਿ ਇੱਕ ਵੋਟਰਾਂ ਦਾ ਇਮਾਨ ਹੁੰਦਾ,
ਅੱਛਾ, ਮੇਰੀ ਗੱਲ ਸੁਣੋ, ਐ ਨਾ ਹੋਵੇ ਤੁਸੀਂ ਪੈਸੇ ਲੈ ਕੇ ਬਹਿ ਜਾਓ।
ਪਰ ਨੀਟੂ ਜੀ,
ਉਹ ਬਟਨ ਦਬਦੇ ਆ, ਉਹ ਵਰਕਰ ਜਿਹੜੇ ਮਿਹਨਤ ਕਰਦੇ ਮਰ ਜਾਂਦੇ ਆ, ਤੇ ਵੱਡੇ ਲੀਡਰ ਪਾਰਟੀਆਂ ਬਦਲਣ ਲੱਗੇ ਬਸ ਰਾਤੋਂ ਰਾਤ ਹੀ ਪੰਜਾਹ ਕਰੋੜ ਸੌ ਕਰੋੜ ਦਾ ਚਕਮਾ ਜਿਹੜਾ ਦੇ ਦਿੰਦੇ ਆ। ਤੇ ਮੈਂ ਹੁਣ ਵੋਟਰਾਂ ਨੂੰ ਕਹਿਣਾ ਚਾਹੁੰਦਾ ਵੀ ਜਿੱਧਰੋਂ ਮਿਲਦੇ ਆ ਮਾਲ ਮੱਤਾ ਲੈ ਲਓ, ਪੈਸੇ ਧੇਲਾ ਜੋ ਕੁਝ ਮਿਲਦਾ ਲੈ ਲਓ, ਲੈਣ ਤੋਂ ਬਾਅਦ ਵੋਟਾਂ ਤੁਸੀਂ ਪਾ ਦਿਓ ਬਸ।
ਨਹੀਂ, ਇਹ ਤੁਸੀਂ ਚੈਲੰਜ ਕਰ ਰਹੇ ਹੋ ਲੋਕਾਂ ਨੂੰ ਕਿ ਨੀਟੂ ਨੂੰ ਪਾ ਦਿਓ?
ਵੋਟਾਂ ਲੀਡਰ ਨੂੰ ਪਾਣੀਆਂ, ਹੋਰ ਕਿਹਨੂੰ ਪਾਣੀਆਂ?
ਨਹੀਂ ਨੀਟੂ ਜੀ, ਪਿਛਲੀ ਵਾਰੀ ਤੁਸੀਂ ਖੜੇ ਸੀ, ਕਿੰਨੀਆਂ ਵੋਟਾਂ ਘਰ ਦੀਆਂ ਵੋਟਾਂ ਪਈ?
ਹੋਰ ਕੋਈ ਬੰਦਾ ਨਹੀਂ ਸਾਹਮਣੇ ਹੈਗਾ।
ਘਰ ਦੀਆਂ ਵੋਟਾਂ ਕਿੰਨੀਆਂ ਪਈ
ਮੇਰਾ ਬਜਟ ਬਹੁਤ ਥੋੜਾ ਜੀ, ਲੱਖ ਰੁਪਇਆ ਬਜਟ ਸਾਰਾ।
ਅੱਛਾ, ਤੁਹਾਡਾ ਚੋਣ ਨਿਸ਼ਾਨ ਕੀ ਹੈ?
ਨੀਟੂ ਜੀ?
ਦੇਖੋ, ਚੋਣ ਨਿਸ਼ਾਨ ਤੇ ਲੋਕਾਂ ਨੇ ਦੇਣਾ ਜੀ, ਇਹ ਸਰਕਾਰ ਨੇ ਦੇਣਾ, ਸਰਕਾਰ ਨੇ ਚੋਣ ਨਿਸ਼ਾਨ ਦੇਣਾ, ਲੋਕਾਂ ਨੂੰ ਦੱਸਾਂਗਾ ਮੈਂ ਜਾ ਕੇ।
ਅੱਛਾ
ਮੈਂ ਭਾਈ ਆਜ਼ਾਦ, ਮੈਂ ਬੇਗਮਪੁਰਾ ਸਾਂਝਾ ਫਰੰਟ ਤੋਂ ਲੜ ਰਿਹਾ।
ਨੀਟੂ ਜੀ, ਸਾਹਮਣੇ ਵੇਖ ਕੇ।
ਨੀਟੂ ਜੀ ਇੱਧਰ ਦੇਖੋ।
ਨੀਟੂ ਜੀ, ਪਿਛਲੀ ਵਾਰੀ ਤੁਸੀਂ ਖੜੇ ਸੀ ਤੇ ਕਿੰਨੀਆਂ ਵੋਟਾਂ ਘਰ ਦੀਆਂ ਵੋਟਾਂ ਪਈਆਂ ਸੀ?
ਹਾਂਜੀ, ਦੇਖੋ ਪਿਛਲੀ ਵਾਰ ਛੱਡੋ, ਪੰਤਾਲੀ ਸੌ ਨੜਿਨਵੇਂ ਵੋਟਾਂ ਪਈਆਂ, ਹੱਕ ਸੱਚ ਦੀਆਂ ਪਈਆਂ ਸੀਗੀਆਂ। ਨਾ ਮੈਂ ਕੋਈ ਦਾਰੂ ਵੰਡੀ ਸੀ, ਨਾ ਮੈਂ ਕੁਝ ਵੰਡਿਆ ਸੀਗਾ, ਇਹ ਸੱਚਾਈ ਦੀਆਂ ਵੋਟਾਂ ਜੀ।
ਕਿੰਨੀਆਂ ਵੋਟਾਂ ਪਈਆਂ ਸੀ ਟੋਟਲ?
ਜਲੰਧਰ ਇੱਕ ਇੰਟਰਵਿਊ ਹੋਈ, ਉਹਦੇ ਵਿੱਚ ਤੁਸੀਂ ਕਿਹਾ ਤੀਹ ਤੋਂ ਪੈਂਤੀ ਹਜ਼ਾਰ ਮੇਰਾ ਬਜਟ ਹੈ, ਉਹਨੂੰ ਲੈ ਕੇ ਚੱਲਾਂਗੇ। ਜਦੋਂ ਮੇਰਾ ਖਤਮ ਹੋ ਜਾਏਗਾ।
ਨਹੀਂ, ਹੁਣ ਵੱਧ ਗਿਆ, ਹੁਣ ਵੱਧ ਗਿਆ,
ਇਹ
ਹੁਣ ਕਿੰਨਾ ਹੋ ਗਿਆ ਜੀ?
ਹੁਣ ਲੱਖ ਰੁਪਇਆ, ਹੁਣ ਲੱਖ ਰੁਪਇਆ ਵਧਿਆ।
ਕਿਦੋਂ ਵਧਿਆ? ਹੁਣ ਕਿੰਨੇ ਹੋ ਗਏ ਆ?
ਜੋ ਚਾਰ ਜਗ੍ਹਾ ਇਲੈਕਸ਼ਨ ਲੜਨੇ ਭਾਜੀ, ਚਾਰ ਜਗ੍ਹਾ ਇਲੈਕਸ਼ਨ ਲੜਨੇ ਆ, ਚਾਰਾਂ ਜਗ੍ਹਾ ਦਾ ਬਜਟ ਨਹੀਂ ਵਧੂਗਾ? ਇੱਕ ਹਜ਼ਾਰ ਪੰਜਾਹ ਹਜ਼ਾਰ ਵੀ ਲਾਓ।
ਤੇ ਜਿਹੜੇ ਪੈਸੇ ਆ ਕਿੱਥੋਂ ਆਏ ਆ?
ਹਾਂਜੀ, ਇਹ ਭਾਜੀ ਕਮੇਟੀ ਚੱਕੀ ਮੈਂ ਨੱਬੇ ਹਜ਼ਾਰ ਰੁਪਏ ਘੱਟ, ਦਸ ਹਜ਼ਾਰ ਰੁਪਏ ਘੱਟ, ਨੱਬੇ ਹਜ਼ਾਰ ਰੁਪਏ ਪੂਰਾ ਕੀਤਾ ਮੈਂ ਤਾਂ।
ਆ ਜਿਹੜੇ ਲੱਖ ਰੁਪਏ ਆਇਆ ਕਿੱਥੋਂ ਆਇਆ?
ਦਸ ਹਜ਼ਾਰ ਲੋਕਾਂ ਕੋਲ ਮੰਗੂ, ਲੱਖ ਪੂਰਾ ਕਰਕੇ ਫਿਰ ਮੈਂ ਲੋਕਾਂ ਕੋਲ ਫੰਡ ਮੰਗ ਰਿਹਾ ਵਾਂ।
ਪਰ ਤੁਹਾਡੇ ਮੁੱਦੇ ਕੀ ਨੇ?
ਦੇਖੋ, ਸਭ ਤੋਂ ਵੱਡੀ ਇਹ ਗੱਲ ਹੈ ਕਿ ਮੋਦੀ ਦੇ ਸਾਹਮਣੇ, ਮੋਦੀ ਸਾਹਿਬ ਦੇ ਸਾਹਮਣੇ ਖੜੇ ਹੋਣਾ ਬੜੀ ਹਿੰਮਤ ਦੀ ਗੱਲ ਆ। ਕਿਸੇ ਕੋਈ ਨਾ ਦਮ ਨਹੀਂ ਹੈਗਾ, ਕਿਸੇ ਪਾਰਟੀ ਤੋਂ ਦਮ ਨਹੀਂ, ਮੇਰੇ ਤੇ ਦਮ ਵਾ, ਮੈਂ ਖੜਾ ਵਾਂ।
ਨੀਟੂ ਜੀ, ਲਾਸਟ ਲਾ ਸਵਾਲ। ਨੀਟੂ ਜੀ, ਲਾਸਟ ਲਾ ਸਵਾਲ।
ਮੁੱਦੇ ਕੀ ਨੇ? ਮੁੱਦੇ ਕੀ ਨੇ? ਮੁੱਦੇ ਤਾਂ ਦੱਸੋ।
ਮੁੱਦੇ ਦੇਖ ਦੱਸਾਂਗੇ, ਘੁੰਮ ਲੈਣ ਦੋ ਮੈਨੂੰ ਮਾੜਾ ਜਿਹਾ।
ਉਹ ਬਸ ਕਰੋ, ਲਾਸਟ ਲਾ ਸਵਾਲ।
ਅੱਜ ਹੀ ਆ ਨਾ, ਅੱਜ ਮੈਂ ਆਇਆ, ਪਹਿਲੇ ਦਿਨ ਤੇ ਆਇਆ ਮੈਂ, ਪਹਿਲੇ ਦਿਨ ਘੁੰਮ ਲੈਣ ਦੋ, ਸ਼ਹੀਦਾਂ ਦਾ ਮੱਥਾ ਟੇਕ ਲੈਣ ਦੋ, ਫਿਰ ਆਪਾਂ ਝੰਡਾ ਚਾੜ ਦੇਣਾ ਇੱਥੇ, ਬਹਿ ਜਾਣਾ ਫਿਰ।
ਨੀਟੂ ਜੀ, ਨੀਟੂ ਜੀ, ਲਾਸਟ ਲਾ ਸਵਾਲ।
ਦੂਸਰੀ ਵਾਰ ਆਏ ਹੋ।
ਹੀਰਾ ਪਨੀਰ ਵਾਲਾ ਵੀ ਖੜਾ Amritser ਤੋਂ, ਕੀ ਕੰਪੀਟੀਸ਼ਨ ਰਹੇਗਾ ਤੁਹਾਡਾ?
ਉਹ ਹੀਰੇ ਨੂੰ ਵੋਟਾਂ ਨਹੀਂ ਪੈਣੀਆਂ, ਪੰਜ ਹੀ ਪੈਣੀਆਂ ਉਹਨੂੰ ਵੀ।
ਕਾਰਨ ਕੀ ਆ? ਇਹ ਤੁਹਾਡੇ ਵਾਲਾ ਹੀ ਆ।
ਮੇਰੇ ਤੋਂ ਵੀ ਮਾੜਾ ਹਾਲਾਤ ਹੋਣਾ ਹੀਰੇ ਦਾ, ਕਿਉਂਕਿ ਹੀਰਾ ਹੀਰਾ ਮਹਿੰਗਾ ਪਨੀਰ ਲਾਉਂਦਾ ਤਾਂ ਕਰਕੇ।
ਅੱਛਾ, ਇੱਕ ਮਿੰਟ, ਇਹ ਮੇਰੀ ਅੱਛਾ, ਮੇਰੀ ਬੇਨਤੀ ਹੈ ਕਿ ਅੱਜ ਤੁਸੀਂ ਰਾਮਲੀਲਾ ਮੈਦਾਨ ਨਹੀਂ ਗਏ
ਚਲੋ ਠੀਕ ਆ,
ਅੱਜ ਜਾਵਾਂ, ਕੱਲ ਜਾਵਾਂਗੇ ਜੀ।
ਬਸ।
ਤੇ ਹੁਣ ਅੱਜ ਤੇ ਮੁੱਕ ਗਿਆ ਮੇਲਾ।
ਮੇਰੀ ਕਾ ਮੇਲਾ ਮੈਨੂੰ ਪਤਾ ਨਹੀਂ ਸੀਗਾ, ਮੈਂ ਤਾਂ ਅੱਜ ਹੁਣੀ ਆਇਆ ਹੀ ਆ ਭਾਜੀ। ਨੈਕਸਟ ਆਇਆ, ਚਾਹ ਪੀਣ ਲੱਗੇ ਆ, ਹੀਰਾ ਪਨੀਰ ਵਾਲੇ ਕੋਲ ਪਨੀਰ ਖਾਣ ਲੱਗੇ, ਉਹਨੇ ਮੈਨੂੰ ਥੋੜਾ ਮਹਿੰਗਾ ਲਾਤਾ।
ਲੈਟ ਤੇ ਲਾ ਲਿਆ।
ਮੈਂ ਕਿਹਾ ਮੈਨੂੰ ਕੋਈ ਮਹਿੰਗਾ, ਕਹਿੰਦਾ ਤੂੰ ਤਗੜਾ ਲੀਡਰ ਆ। ਮੈਂ ਕਿਹਾ ਯਾਰ ਆਹ ਕਿਹੜੀ ਗੱਲ ਹੋਈ?
ਕਮੇਟੀ ਚੱਕੀ ਨਾ ਨਾਲੇ ਉਹਨੂੰ ਪਤਾ ਲੱਗ ਗਿਆ।
ਅੱਛਾ, ਮੁੱਦੇ ਆਮ ਜਨਤਾ ਦੇ ਵੈਸੇ ਹੁੰਦੇ ਕੀ ਹੈ?
ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਫ੍ਰੀ ਖਾ ਕੇ ਜਾਵਾਂਗੇ ਹੁਣ ਉਹਦੇ ਕੋਲ।
ਆਮ ਜਨਤਾ ਕੀ ਕਰਦੀ ਹੈ?
ਕਹਿੰਦਾ ਹੁਣ ਪੈਸੇ ਨਹੀਂ ਲੈਣੇ ਤੇਰੇ ਕੋਲ।
ਪਰ ਮੋਦੀ ਸਾਹਿਬ ਦੇ ਅੱਗੇ ਖੜੇ ਹੋਣਾ ਬੜੀ ਵੱਡੀ ਗੱਲ ਹੈ।
ਭਾਜੀ ਕੀ ਆ, ਸੁਣੋ ਮੇਰੀ ਗੱਲ, ਇੱਕ ਰਾਜਾ ਵਾ, ਜੇ ਉਹਦੇ ਸਾਹਮਣੇ ਤਾਨਾਸ਼ਾਹੀ ਸਰਕਾਰ ਨਹੀਂ ਹੋਏਗੀ।
ਕੇਜਰੀਵਾਲ ਵੀ ਖੜਾ ਆਇਓ ਵੀ ਹਾਰ ਗਿਆ ਸੀ।